ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਜੀਠੀਆ ਦੇ ਵਕੀਲਾਂ ਦੇ ਖਿਲਾਫ ਹਾਈ ਕੋਰਟ ਨੇ ਕੀਤਾ ਸ਼ਿਕੰਜਾ ਟਾਈਟ, ਵਕੀਲਾਂ ਨੂੰ ਮੰਗਣੀ ਪੈ ਗਈ ਮਾਫੀ। Bikram Singh Majithia ਤੇ ਬਾਦਲ ਪਰਿਵਾਰ ਨੂੰ ਭਾਜੜਾਂ ਪੈ ਗਈਆਂ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ, ਸੋ ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਵਕੀਲਾਂ ਉੱਤੇ ਹਾਈ ਕੋਰਟ ਦਾ ਸ਼ਿਕੰਜਾ, ਯਾਨੀ ਉਹਨਾਂ ਦੇ ਵਕੀਲਾਂ ਨੂੰ ਵੀ ਝਾੜ ਪੈ ਗਈ ਆ ਔਰ ਦੂਜੇ ਪਾਸੇ Bikram Singh Majithia ਕਸੂਤੇ ਫਸ ਗਏ ਨੇ। ਹਾਈ ਕੋਰਟ ਨੇ ਵਕੀਲਾਂ ਨੂੰ ਵੀ ਕਿਵੇਂ ਫਸਾ ਲਿਆ, ਉਹ ਵੀ ਤੁਹਾਡੇ ਅੱਜ ਸਾਹਮਣੇ ਪੂਰੀ ਖਬਰ ਸੁਣਾਵਾਂਗੇ। ਔਰ ਦੂਜੇ ਪਾਸੇ ਬਾਦਲ ਪਰਿਵਾਰ ਨੂੰ ਭਾਜੜਾਂ ਪਾ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਨੇ, ਕਿਉਂਕਿ ਬਾਦਲ ਪਰਿਵਾਰ ਦਰਅਸਲ ਦੇ ਵਿੱਚ ਆਪਣੇ ਨਿੱਜੀ ਵੈਰ ਵਿਰੋਧ ਨੂੰ ਲੈ ਕੇ ਚੱਲਿਆ ਸੀ ਭਗਵੰਤ ਮਾਨ ਦੇ ਖਿਲਾਫ, ਯਾਨੀ ਉਹਨਾਂ ਦੇ ਪਰਿਵਾਰ ਦੇ ਉੱਤੇ ਉਤਰਿਆ ਸੀ ਮਜੀਠੀਆ। ਇਸ ਕਰਕੇ ਸਭ ਤੋਂ ਵੱਡਾ ਐਕਸ਼ਨ ਜਿਹੜਾ ਤੁਸੀਂ ਅੱਜ ਦੇਖਣ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਦੀ ਕੁੜੀ ਦੇ ਉੱਤੇ ਵੀ ਸਵਾਲ ਚੱਕੇ ਗਏ, ਉਹਨਾਂ ਦੀ ਘਰਵਾਲੀ ਤੇ ਵੀ ਸਵਾਲ ਚੱਕੇ ਗਏ। ਨਿੱਜੀ ਜ਼ਿੰਦਗੀ ਦੇ ਵਿੱਚ Bikram Singh Majithia ਵੱਲੋਂ ਸਵਾਲ ਬਹੁਤ ਸਾਰੇ ਟੇਢੇ ਵਿੰਗੇ ਕੀਤੇ ਗਏ। ਇਸੇ ਗੱਲ ਨੂੰ ਲੈ ਕੇ ਪੰਜਾਬ ਦਾ ਮੁੱਖ ਮੰਤਰੀ ਚਿੜ ਗਿਆ। ਔਰ ਹੁਣ ਅੱਜ ਜਿਹੜੀ ਖਬਰ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਦੀ ਵੀ ਖਬਰ ਆ ਰਹੀ ਹੈ, ਕਿਉਂਕਿ Bikram Singh Majithia ਦੇ ਵਕੀਲ ਨੇ ਜਿਹੜੀ ਪਟੀਸ਼ਨ ਪਾਈ ਸੀ, ਦਰਅਸਲ ਦੇ ਵਿੱਚ ਉਹ ਗਲਤ ਪਾ ਦਿੱਤੀ ਹੈ। ਔਰ ਦੂਜੇ ਪਾਸੇ ਹਾਈ ਕੋਰਟ ਹਾਈ ਕੋਰਟ ਦਾ ਐਡਾ ਸਖਤ ਰਵੱਈਆ ਪਹਿਲੀ ਵਾਰ ਮਜੀਠੀਆ ਦੇ ਉੱਤੇ ਦੇਖਣ ਜਾ ਰਹੇ ਹੋ। ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ ਕਿ Bikram Singh Majithia, ਇੱਕ ਪਾਸੇ ਉਹਨਾਂ ਦੇ ਵਕੀਲ ਕਹਿੰਦੇ ਅਸੀਂ ਉਹਨੂੰ ਰਿਹਾ ਕਰਵਾਉਣਾ, ਉਹਨੂੰ ਰਾਹਤ ਨਹੀਂ ਮਿਲ ਰਹੀ, ਔਰ ਦੂਜੇ ਪਾਸੇ ਕੋਰਟ ਦੇ ਨਾਲ ਛਲ ਖੇਡਣ ਦੀ ਕੋਸ਼ਿਸ਼ ਕੀਤੀ ਗਈ। ਯਾਨੀ ਕੋਰਟ ਦਾ ਦਾਅਵਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕੋਰਟ ਕਹਿੰਦਾ ਕਿ ਸਾਡੇ ਨਾਲ ਛਲ ਕਰਨ ਦੀ ਕੋਸ਼ਿਸ਼ ਉਹਨਾਂ ਦੇ ਵਕੀਲਾਂ ਵੱਲੋਂ ਕੀਤੀ ਗਈ ਹੈ। ਜਿਹੜਾ ਕਲੇਰ ਉਹਨਾਂ ਦਾ ਐਡਵੋਕੇਟ ਹੈ, ਉਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਪਿਛਲੇ ਕਈ ਦਿਨਾਂ ਦੇ ਵਿੱਚ, ਕਹਿੰਦੇ Bikram Singh Majithia ਦੇ ਖਿਲਾਫ ਕੋਈ ਸਬੂਤ ਨਹੀਂ ਹੈਗਾ। ਪਰ ਜਦੋਂ ਵਿਜੀਲੈਂਸ ਦੀ ਟੀਮ ਇਹਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਲੈ ਕੇ ਨਿਕਲਦੀ ਹੈ ਤਾਂ ਬਹੁਤ ਸਾਰੀ ਜ਼ਮੀਨ ਵੀ ਉਹਦੇ ਨਾਮ ਦੇ ਉੱਤੇ ਨਿਕਲਦੀ ਹੈ। ਕਹਿੰਦੇ ਇੱਕ ਹਜ਼ਾਰ ਤੱਕ ਏਕੜ ਦੀ ਜ਼ਮੀਨ ਉਹ ਵੀ ਕਈ ਇਲਾਕਿਆਂ ਦੇ ਵਿੱਚ ਪਾਈ ਗਈ ਹੈ। ਕਿਹਾ ਤਾਂ ਇਹ ਵੀ ਜਾ ਰਿਹਾ, ਕਹਿੰਦੇ ਕੈਨੇਡਾ ਦੇ ਵਿੱਚ ਜਿਹੜੇ ਤਾਰ ਜੁੜੇ ਉਹ ਵੀ ਅੱਜ ਤੁਹਾਡੇ ਸਾਹਮਣੇ ਸਾਂਝੇ ਕਰਾਂਗੇ। ਸਭ ਤੋਂ ਪਹਿਲੀ ਖਬਰ ਜਿਹੜੀ ਵਕੀਲਾਂ ਨੂੰ ਝਾੜ ਪਾ ਦਿੱਤੀ ਹੈ ਹਾਈ ਕੋਰਟ ਨੇ ਕਿ Bikram Singh Majithia ਦੀਆਂ ਮੁਸ਼ਕਲਾਂ ਉਹਨਾਂ ਦੇ ਵਕੀਲਾਂ ਵੱਲੋਂ ਹੋਰ ਵੀ ਵਧਾ ਦਿੱਤੀਆਂ ਗਈਆਂ ਨੇ, ਕਿਉਂਕਿ Bikram Singh Majithia ਨੂੰ ਛੁਡਾਉਣ ਦੇ ਪਿੱਛੇ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ। ਦਰਅਸਲ ਦੇ ਵਿੱਚ ਬਿਨਾਂ ਪਰਮਿਸ਼ਨ, ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੋਂ ਪਟੀਸ਼ਨ ਪਾਈ ਗਈ ਸੀ। ਔਰ ਹੁਣ ਉਸ ਪਟੀਸ਼ਨ ਦਾ ਜਵਾਬ ਕੀ ਦਿੱਤਾ ਹਾਈ ਕੋਰਟ ਨੇ, ਸੁਣੋ ਜਰਾ ਉਹਨਾਂ ਦੇ ਵਕੀਲ ਕਿਵੇਂ ਸ਼ਿਕੰਜੇ ਵਿੱਚ ਆ ਗਏ ਨੇ ਔਰ ਦੂਜੇ ਪਾਸੇ Bikram Singh Majithia ਨੂੰ ਬਾਦਲ ਪਰਿਵਾਰ ਸ਼ਾਇਦ ਹੀ ਕਢਾ ਸਕੇ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸਹੁੰ ਚੱਕ ਦਿੱਤੀ ਹੈ ਕਿ ਮੈਂ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦਾ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਸ ਨੂੰ ਦੇਖਿਆ ਜਾਵੇ, ਇੱਕ ਤਾਂ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ ਸੀ ਉਹ ਆਊਟਡੇਟਡ ਨਿਕਲੀ ਹੈ ਔਰ ਇਸ ਨੂੰ ਲੈ ਕੇ ਜਿਹੜੇ ਸਵਾਲ ਜ਼ਰੂਰ ਖੜੇ ਹੋ ਗਏ ਔਰ ਇਸ ਨੂੰ ਲੈ ਕੇ ਮਾਫੀ ਤੱਕ ਜਿਹੜੀ ਵਕੀਲਾਂ ਦੇ ਵੱਲੋਂ ਮੰਗਣੀ ਪਈ ਹੈ ਉੱਥੇ।
ਦੱਸਿਆ ਜਾ ਰਿਹਾ ਸੀ ਕਿ ਉਹ ਦਿੱਕਤ ਸੀ ਜੋ ਛੇ ਜੂਨ ਦਾ ਰਿਮਾਂਡ ਲਿਖਿਆ ਗਿਆ ਸੀ, ਹਾਲਾਂਕਿ ਉਸ ਦੇ ਵਿੱਚ ਤਕਨੀਕੀ ਖਾਮੀਆਂ ਦੱਸੀਆਂ ਜਾ ਰਹੀਆਂ ਸੀਗੀਆਂ। ਜੋ ਛੇ ਜੂਨ ਸੀ ਉਹ ਛੇ ਜੁਲਾਈ ਹੋਣਾ ਚਾਹੀਦਾ ਸੀ। ਪਰ
ਤਾਂ ਹੁਣ ਤੁਸੀਂ ਇਹ ਵੇਖੋ ਵੀ ਵੱਡੇ ਵੱਡੇ ਦਾਅਵੇ ਕਰਨ ਵਾਲੇ ਵਕੀਲ Bikram Singh Majithia ਦੇ ਛੇ ਜੁਲਾਈ ਦੀ ਬਜਾਏ ਛੇ ਜੂਨ ਲਿਖ ਦਿੰਦੇ, ਜਿਹੜੀ ਕਿ ਟੱਪ ਗਈ ਹੈ। ਵੇਖੋ ਇਹਨਾਂ ਦੇ ਵਕੀਲਾਂ ਦਾ ਕਿੱਡਾ ਦਾਅ ਪੇਚ ਖੇਡਣ ਦਾ ਇੱਕ ਅਨੋਖਾ ਤਰੀਕਾ ਹੈ। ਔਰ ਦੂਜੇ ਪਾਸੇ ਬਿਨਾਂ ਪਰਮਿਸ਼ਨ ਤੋਂ ਬਿਨਾਂ ਪਰਮਿਸ਼ਨ ਤੋਂ ਯਾਨੀ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ। ਤਾਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਬੜਾ ਚਿੜ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਹੁੰ ਚੱਕ ਦਿੱਤੀ ਹੈ, ਕਹਿੰਦਾ ਪੱਕੇ ਪੈਰਾਂ ਦੇ ਉੱਤੇ ਖੜ ਕੇ ਮਜੀਠੀਏ ਨੂੰ ਅੰਦਰ ਧੱਕਿਆ। ਔਰ ਹੁਣ ਜਿਹੜੀ ਖਬਰ ਹੈ ਉਹ ਤਾਂ ਰਾਜੇ ਵੜਿੰਗ ਦੀ ਵੀ ਆ ਰਹੀ ਹੈ, ਕਹਿੰਦੇ ਰਾਜਾ ਵੜਿੰਗ ਨੂੰ ਵੀ ਅੰਦਰ ਕਰਨਾ ਚਾਹੀਦਾ। ਇਹ ਭਗਵੰਤ ਮਾਨ ਮੁੱਖ ਮੰਤਰੀ ਰਾਜਾ ਵੜਿੰਗ ਦੇ ਉੱਤੇ ਵੀ ਐਕਸ਼ਨ ਕਰਨ ਜਾ ਰਹੇ ਨੇ, ਕਿਉਂਕਿ ਰਾਜੇ ਵੜਿੰਗ ਨੇ ਵੀ ਬਹੁਤ ਵੱਡੇ ਵੱਡੇ ਜਿਹੜੇ ਕਿ ਤਸਕਰੀ ਦੇ ਕੰਮ ਕੀਤੇ ਔਰ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਮਾਫੀ ਮੰਗੀ ਡਿੱਗ ਕੇ, ਔਰ ਫੇਰ ਮੁੱਖ ਮੰਤਰੀ ਦੇ ਪੈਰਾਂ ਦੇ ਵਿੱਚ ਜਿਹੜੇ ਕਿ ਅੱਜ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਤਾਂ ਪੰਜਾਬ ਦੇ ਲੋਕਾਂ ਨੇ ਇਹਨੂੰ ਸਿੱਧੇ ਤੌਰ ਤੇ ਕਹਿ ਦਿੱਤਾ। ਮਨਦੀਪ ਸਿੰਘ ਮੰਨਾ ਉਹਨਾਂ ਨੇ ਵੀ ਆਪਣੇ ਅਫੀਸ਼ੀਅਲ ਚੈਨਲ ਦੇ ਉੱਤੇ ਵੀਡੀਓ ਅਪਲੋਡ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ Bikram Singh Majithia ਦੇ ਬਰਾਬਰ ਦਾ ਇੱਕ ਗੁਨੇਗਾਰ ਆ ਵੀ ਹੈ, ਜਿਨ੍ਹਾਂ ਨੇ ਤੁਹਾਡੇ ਕੋਲੋਂ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੀ ਹੈ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਨੂੰ ਮਾਫ ਕਰ ਦਿਓ। ਜੇ ਕੋਈ ਤੁਸੀਂ ਉਪਰਾਲਾ ਕੀਤਾ ਤਾਂ ਕਹਿੰਦੇ ਪੰਜਾਬ ਪੱਖੀ ਬਹੁਤ ਸੋਹਣਾ ਕੰਮ ਹੈ, ਪਰ ਬਾਦਲਾਂ ਦੇ ਉੱਤੇ ਜਿਹੜਾ ਹੁਣ ਐਕਸ਼ਨ ਹੋਣ ਜਾ ਰਿਹਾ ਸੀਐਮ ਭਗਵੰਤ ਮਾਨ ਦਾ, ਉਹ ਦਰਅਸਲ ਦੇ ਵਿੱਚ ਕਹਿੰਦੇ ਹੁਣ ਸੁਖਬੀਰ ਬਾਦਲ ਦੀ ਵੀ ਵਾਰੀ ਲੱਗ ਸਕਦੀ ਹੈ, ਕੋਈ ਦੋ ਰਾਇਆਂ ਨਹੀਂ ਹੈਗੀਆਂ, ਕੋਈ ਸ਼ੱਕ ਨਹੀਂ ਹੈ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਬਾਦਲ ਪਰਿਵਾਰ ਦੇ ਔਰ ਦੂਜੇ ਪਾਸੇ ਮਜੀਠੀਆ ਦੇ ਖਿਲਾਫ ਖੜ ਗਏ ਨੇ। ਪਿੰਡੋ ਪਿੰਡੀ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ Bikram Singh Majithia ਨੂੰ ਕੜੀ ਸਜ਼ਾ ਦੇਣੀ ਚਾਹੀਦੀ ਹੈ। ਵਿੱਚ ਤਾਂ ਲੋਕ ਕਹਿ ਰਹੇ ਦੇਸ਼ ਨਿਕਾਲਾ ਦੇ ਦੇਣਾ ਚਾਹੀਦਾ। ਬਹੁਤ ਸਾਰੀਆਂ ਖੰਡ ਦੀਆਂ ਮਿੱਲਾਂ ਹੜੱਪ ਗਏ ਨੇ, ਬਹੁਤ ਸਾਰੀਆਂ ਹੋਰ ਪ੍ਰਾਪਰਟੀਆਂ ਬਣਾਈਆਂ ਜਿਹੜੀਆਂ ਬੇਨਾਮੀ ਸੰਪਤੀ ਦੇ ਨਾਮ ਤੇ ਆਉਂਦੀਆਂ ਨੇ। ਇੱਕ ਹਜ਼ਾਰ ਏਕੜ ਜ਼ਮੀਨ ਦਾ ਜ਼ਿਕਰ ਆਇਆ ਕਿਵੇਂ? ਉਹ ਕਹਿੰਦੇ ਵੀ ਇਹਨਾਂ ਦੀ ਪਤਨੀ ਦੇ ਵੀ ਨਾਮ ਬੋਲਦੀ ਸੀ, ਕਿਉਂਕਿ ਜਿਹੜਾ ਬਿੱਟੂ ਔਲਖ ਸੀ ਉਸ ਨੇ ਇਹਨਾਂ ਦੀ ਪਤਨੀ ਦੇ ਨਾਮ ਜ਼ਮੀਨ ਕਰਵਾਈ ਸੀ ਤਾਂ ਕਿ ਇਹ ਨਾ ਪਤਾ ਲੱਗੇ ਕਿ Bikram Singh Majithia ਦੇ ਇਹ ਨਾਂ ਤੇ ਬੋਲਦੀ ਹੈ। ਔਰ ਹੁਣ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਲੱਗ ਗਿਆ। ਉਹ ਪੰਜਾਬ ਦੇ ਲੋਕਾਂ ਦੇ ਪਿੱਛੇ ਇਸ ਤਰ੍ਹਾਂ ਚੱਲਿਆ ਕਿ ਜਿਵੇਂ ਲੋਕ ਕਹਿੰਦੇ ਸੀ ਵੱਡੇ ਮਗਰਮੱਛ ਨਹੀਂ ਫੜਦੇ, ਤਾਂ ਭਾਈ ਬਾਦਲ ਕੇ ਪਰਿਵਾਰ ਤੋਂ ਵੱਡਾ ਮਗਰਮੱਛ ਪੰਜਾਬ ਦੇ ਅੰਦਰ ਕੋਈ ਨਹੀਂ ਹੋ ਸਕਦਾ। ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਰਾਏ ਕੀ ਹੈ? ਬਹੁਤੇ ਸਾਥੀ ਇਹਨਾਂ ਗੱਲਾਂ ਦੇ ਵਿਰੋਧ ਵਿੱਚ ਵੀ ਹੁੰਦੇ ਨੇ, ਬਹੁਤ ਸਾਥੀ ਯਾਨੀ ਨੱਬੇ ਪਰਸੈਂਟ ਦੇ ਵਿੱਚ ਕਹੀਏ ਤਾਂ ਲੋਕ ਪੰਜਾਬ ਦੇ ਇਹਨਾਂ ਬਾਦਲਾਂ ਦੇ ਵਿਰੁੱਧ ਨੇ।
ਤਾਂ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਿੰਨੇ ਵੀ ਸਾਡੇ ਪੰਜਾਬ ਦੇ ਭੈਣ ਭਰਾ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ, ਮੈਂ ਇਹੀ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਕਿੰਨੇ ਕੁ ਅੰਕੜਿਆਂ ਦੇ ਵਿੱਚ ਬਾਦਲ ਪਰਿਵਾਰ ਦੇ ਵਿਰੁੱਧ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਹੱਕ ਵਿੱਚ ਕੀ ਕਹਿੰਦੇ ਆ ਲੋਕ, ਕਿਉਂਕਿ ਜਿਹੜਾ ਕੰਮ ਸਰਕਾਰ ਕਰ ਰਹੀ ਹੈ ਦਰਅਸਲ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਸਹੀ ਹੈ। ਵੈਸੇ ਭਗਵੰਤ ਮਾਨ ਸਾਹਿਬ ਕਈ ਮੁੱਦਿਆਂ ਪ੍ਰਤੀ ਨਾਕਾਮ ਵੀ ਰਹੇ ਨੇ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਆਵਾਜ਼ ਬਣ ਕੇ ਅਸੀਂ ਬੋਲਾਂਗੇ, ਤਾਂ ਜੇਕਰ ਤੁਸੀਂ ਹਰ ਮੁੱਦੇ ਪ੍ਰਤੀ ਆਪਣਾ ਮਾਹੌਲ ਸਿਰਜੋਗੇ, ਕਿਉਂਕਿ ਪੰਜਾਬ ਦਾ ਮੁੱਦਾ ਇੱਕ ਨਹੀਂ ਹੈ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ। ਪੰਜਾਬ ਦੇ ਵਿੱਚੋਂ ਪ੍ਰਵਾਸ ਬਾਹਰ ਨੂੰ ਹੋਈ ਜਾਂਦਾ ਤੇ ਬਾਹਰੋਂ ਪ੍ਰਵਾਸ ਸਾਡੇ ਪੰਜਾਬ ਨੂੰ ਦੱਬੀ ਜਾਂਦਾ ਹੈ, ਔਰ ਦੂਜੇ ਪਾਸੇ ਪੰਜਾਬ ਦੀ ਕਿਸਾਨੀ ਨੌਜਵਾਨੀ ਚਿੱਟੇ ਦੇ ਨਾਲ ਬਹੁਤ ਸਾਰੀ ਮਰੀ ਹੈ। ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇ ਦਿਓ ਬਸ, ਉਸ ਤੋਂ ਬਾਅਦ ਤੁਹਾਡੀ ਸਰਕਾਰ ਪੱਕੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਤਾਂ।